ਦੋ ਹਜ਼ਾਰ ਪੱਚੀ ਛੱਬੀ ਦੀ ਆਪਾਂ ਅੱਜ ਰਿਲੀਜ਼ ਕਰ ਦਿੱਤੀ ਆ। ਬਾਲੀਵੁੱਡ ਦੀ ਸੁਪਰਸਟਾਰ ਹੀ ਸ਼ਿਲਪਾ ਸ਼ੈਟੀ ਜੀ ਨੇ ਅੱਜ ਇਹਨੂੰ ਲੋਕ ਅਰਪਿਤ ਕੀਤਾ, ਸੋ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਜਿਹੜੀ ਇਸ ਵਾਰ ਦੀ ਡਾਇਰੈਕਟਰੀ ਹੈਗੀ ਆ, ਇਹ ਚਾਰ ਸੌ ਪੇਜਾਂ ਦੀ ਡਾਇਰੈਕਟਰੀ ਹੈਗੀ ਆ, ਜਿਹਦੇ ਵਿੱਚ ਤੁਸੀਂ ਆਰਟਿਸਟ ਤੋਂ ਲੈ ਕੇ support boy, singer, male, female, Punjabi ਸਿਨੇਮੇ ਨਾਲ, ਪੰਜਾਬੀ ਸੰਗੀਤ ਨਾਲ, ਪੰਜਾਬੀ ਰੰਗਮੰਚ ਨਾਲ ਜਿੰਨੇ ਵੀ ਲੋਕ ਜੁੜੇ ਹੋਏ ਨੇ, ਤੁਸੀਂ ਉਹਨਾਂ ਦੀ ਡਿਟੇਲ ਇਹਦੇ ਵਿੱਚੋਂ ਲੈ ਸਕਦੇ ਹੋ। ਔਰ ਹਰ ਇੱਕ ਦੀ ਡਿਟੇਲ ਜਿਹੜੀ ਹੈਗੀ ਆ ਇਸ ਤਰੀਕੇ ਨਾਲ ਤੁਸੀਂ ਆਪਣੇ ਇੰਡੈਕਸ ਤੋਂ ਲੈ ਸਕਦੇ ਹੋ, ਨਾਮ ਤੋਂ। ਸੱਤ ਤੋਂ ਅੱਠ ਹਜ਼ਾਰ ਦੇ ਕਰੀਬ ਲੋਕਾਂ ਦੀ ਜਿਹੜੀ ਹੈਗੀ ਹੈ ਜਾਣਕਾਰੀ ਇਹਦੇ ਵਿੱਚ ਮੌਜੂਦ ਆ। ਉਸ ਤੋਂ ਇਲਾਵਾ ਪੰਜਾਬੀ ਫਿਲਮਾਂ ਬਣਦੀਆਂ ਕਿਵੇਂ ਨੇ, ਪੰਜਾਬੀ ਫਿਲਮਾਂ ਦੀ ਸ਼ੁਰੂਆਤ ਕਿਵੇਂ ਹੋਈ ਸੀ। ਹਾਂ, ਜਿਹੜੀ ਪੰਜਾਬੀ ਦੀ ਪਹਿਲੀ ਫਿਲਮ ਆ ਉਹ ਉੱਨੀ ਸੌ ਪੈਂਤੀ ਦੇ ਵਿੱਚ ਆਈ ਸੀ। ਉੱਨੀ ਸੌ ਪੈਂਤੀ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਆਈਆਂ, ਤੁਹਾਨੂੰ ਹਰ ਫਿਲਮ ਦੀ ਡਿਟੇਲ ਇਹਦੇ ਵਿੱਚ ਮਿਲੂਗੀ। ਉਸ ਤੋਂ ਇਲਾਵਾ ਨੈਸ਼ਨਲ ਅਵਾਰਡ ਜੇਤੂ ਫਿਲਮਾਂ ਕਿਹੜੀਆਂ ਨੇ, ਕਿਹੜੀਆਂ ਫਿਲਮਾਂ ਨੇ ਕੀ ਮਾਰਕੇ ਕੀਤੇ, ਪੰਜਾਬੀ ਸਿਨੇਮੇ ਦੀ ਹਿਸਟਰੀ, ਪੰਜਾਬੀ ਮਿਊਜ਼ਿਕ ਦੀ ਹਿਸਟਰੀ, ਫਿਲਮਾਂ ਲੱਗਦੀਆਂ ਕਿੱਥੇ ਕਿੱਥੇ ਨੇ, ਫਿਲਮਾਂ ਬਣਦੀਆਂ ਕਿਵੇਂ ਨੇ, ਫਿਲਮਾਂ ਦਾ ਬਜਟ ਕਿਵੇਂ ਡਿਜ਼ਾਈਨ ਹੁੰਦਾ। ਔਰ ਆਮ ਤੌਰ 'ਤੇ ਕਿਹਾ ਜਾਂਦਾ ਵੀ ਫਿਲਮਾਂ ਦੇ ਵਿੱਚ ਹੀਰੋ, ਹੀਰੋਇਨ ਜਾਂ ਡਾਇਰੈਕਟਰ ਹੁੰਦੇ ਨੇ, ਬਟ ਕਿ ਇਸ ਲਾਈਨ ਦੇ ਵਿੱਚ ਬਹੁਤ ਸਾਰੇ ਜਿਹੜੇ ਹੈਗੇ ਨੇ ਜੌਬਸ ਦੀ ਅਪਰਚੂਨਿਟੀਜ਼ ਹੈਗੀਆਂ ਨੇ। ਆਮ ਲੋਕਾਂ ਨੂੰ ਉਸ ਬਾਰੇ ਨਹੀਂ ਪਤਾ ਹੁੰਦਾ ਵੀ ਇਹਦੇ ਵਿੱਚ ਕਿਸ ਕਿਸ ਖੇਤਰ ਦੇ ਵਿੱਚ ਜੌਬ ਦੇ ਸਕੋਪ ਹੈਗੇ ਨੇ। ਸੋ ਪੂਰੀ ਦੀ ਪੂਰੀ ਜਾਣਕਾਰੀ ਤੁਹਾਨੂੰ ਇਹਦੇ ਵਿੱਚ ਮਿਲੂਗੀ ਇਸ ਵਾਰੀ। ਤੇ ਇਹਨੂੰ ਅਸੀਂ ਇੱਕ, ਇੱਕ ਤਰੀਕੇ ਨਾਲ ਪੰਜਾਬੀ ਸਿਨੇਮਾ ਦਾ, ਪੰਜਾਬੀ ਮਿਊਜ਼ਿਕ ਦਾ ਇਨਸਾਈਕਲੋਪੀਡੀਆ ਕਵਾਂਗੇ। ਬਾਕੀ ਇਹ ਡਾਇਰੈਕਟਰੀ ਤੁਹਾਡੇ ਹੱਥਾਂ 'ਚ ਆ ਜਾਣੀ ਹੈ, ਤੁਸੀਂ ਦੱਸੋਗੇ ਅਸੀਂ ਆਪਣੀ ਮਿਹਨਤ ਦੇ ਵਿੱਚ ਕਿੰਨੇ ਕੁ ਕਾਮਯਾਬ ਹੋਏ ਹਾਂ। Thank you ਜੀ।
ਹਾਂਜੀ, ਅੱਜ ਬਾਲੀਵੁੱਡ ਡਾਇਰੈਕਟਰੀ ਦਾ ਲਾਂਚ ਹੈਗਾ ਹੈ ਔਰ ਸਪੈਸ਼ਲੀ ਸ਼ਿਲਪਾ ਸ਼ੈਟੀ ਜੀ ਨੇ ਇੱਥੇ ਆ ਕੇ ਅ, ਅੱਜ ਲਾਂਚ ਕੀਤਾ ਹੈਗਾ ਐਂਡ ਅਸੀਂ ਬੜੇ ਥੈਂਕਫੁਲ ਹੈਗੇ ਉਹਨਾਂ ਦੇ ਤੇ ਬਹੁਤ ਹੀ ਵੱਡਾ ਉਪਰਾਲਾ ਹੈ। ਜਿਵੇਂ ਸਪਨ ਜੀ ਕਹਿੰਦੇ ਨੇ ਕਿ ਇਨਸਾਈਕਲੋ ਇਨਸਾਈਕਲੋਪੀਡੀਆ ਹੈ ਅ, ਪੰਜਾਬੀ ਫਿਲਮ ਇੰਡਸਟਰੀ ਦਾ। ਮੈਂ ਉਹ ਤੋਂ ਵੱਡੀ ਗੱਲ ਕਰਾਂਗਾ ਕਿ ਕਿ ਇਨਸਾਈਕਲੋਪੀਡੀਆ ਤੇ ਹੈਗਾ ਹੀ ਹੈ, ਬਟ ਇਹਦੇ ਨਾਲ ਨਾਲ ਇਹ ਪੂਰਾ ਪੂਰਾ Punjab ਦੇ ਵਿੱਚ ਕੀ ਕੀ ਹੈਗਾ ਹੈ ਤੇ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਕੀ ਕੀ ਸਹੂਲਤਾਂ, ਕਿਹੜੇ ਕਿਹੜੇ ਆਰਟਿਸਟ, ਕੀ ਕੀ ਚੀਜ਼ਾਂ ਅਵੇਲੇਬਲ ਨੇ Punjab ਦੇ ਵਿੱਚ, ਉਹ ਸਾਰਾ ਕੁਝ ਡਿਟੇਲ ਇਹਦੇ ਵਿੱਚ ਹੈਗੀ ਹੈ। ਐਂਡ ਮੋਸਟ ਇੰਪੋਰਟੈਂਟ, ये अ, जो पूरे वर्ल्ड से या पूरे इंडिया से जो लाइन प्रोड्यूसर्स हैं, उनके लिए ये एक कह सकते हो कि एक गाइड है, ease of doing work in Punjab। ये एक मैं बहुत इंपॉर्टेंट इसके लिए बोलूँगा, हिंदी में बोल रहा हूँ ताकि सब लोग समझ सकें। तो अ, इसमें हर प्रकार का आपको यहाँ पे जो वेंडर्स हैं उनकी डिटेल है, आर्टिस्ट की डिटेल है, प्रोसेस का डिटेल है इसके अंदर। And definitely Punjab film city है आपके लिए, तो मोस्ट welcome, आप लोग आइए और अ, Punjab की फिल्म इंडस्ट्री का आनंद लीजिए। ਔਰ ਅ, ਇਹਦੇ ਨਾਲ ਮੈਂ thanks ਕਰਦਾ ਸਪਨ ਜੀ ਦਾ, ਇਹ ਸੱਤਵਾਂ ਵੋਲੀਅਮ ਅੱਜ ਅ, ਪੇਸ਼ ਕੀਤਾ ਹੈ ਔਰ ਬਹੁਤ ਹੀ ਸਪਨ ਜੀ ਨੇ ਕਾਰਪੋਰੇਟ ਲੁੱਕ ਦੇ ਵਿੱਚ ਇੱਕ ਡਾਇਰੈਕਟਰੀ ਬਣਾਈ ਹੈਗੀ ਹੈ, ਡਿਵੈਲਪ ਕੀਤੀ ਹੈ। ਅ, ਇਸ ਨਾਲ ਮੈਂ ਮੁਬਾਰਕਬਾਦ ਦਿੰਦਾ ਸਪਨ ਜੀ ਨੂੰ ਇਹਦੀ ਅੱਜ ਲਾਂਚ ਵਿੱਚ। Thank you so much.